ਮੇਰਾ ਨਾਮ ਜੀ ਡਾਕਟਰ ਮਹਤਾਬ ਸਿੰਘ ਬਾਲਾ ਮੈਂ ਪੰਜਾਬ ਸਿਵਲ ਮੈਡੀਕਲ ਸਰਵਿਸ ਐਸੋਸੀਏਸ਼ਨ ਦਾ ਪ੍ਰੈਸ ਸੈਕਟਰੀ ਆ ਐਂਡ ਰੈਜ਼ੀਡੈਂਟ ਡਾਕਟਰ ਐਸੋਸੀਏਸ਼ਨ ਗਵਰਨਮੈਂਟ ਮੈਡੀਕਲ ਕਾਲਜ ਪਟਿਆਲਾ ਦਾ ਵੀ ਲੋੜ ਤਾਂ ਬਹੁਤ ਪਹਿਲਾਂ ਤੋਂ ਹੀ ਸੀ ਅਸੀਂ ਬਹੁਤ ਲੇਟ ਹੋ ਗਏ ਹੁਣ ਜੋ ਰੀਸੈਂਟ ਘਟਨਾ ਹੋਈ ਆ ਬੈਸ ਬੰਗਾਲ ਕਲਕੱਤਾ ਚ ਰਾਧਾ ਗੋਬਿੰਦਕਰ ਮੈਡੀਕਲ ਕਾਲਜ ਉੱਥੇ ਜੋ 9 ਅਗਸਤ ਨੂੰ ਜੋ ਇੱਕ ਫੀਮੇਲ ਡਾਕਟਰ ਨਾਲ ਕਥਿਤ ਤੌਰ ਤੇ ਰੇਪ ਤੇ ਮਰਡਰ ਕੀਤਾ ਜਾਂਦਾ ਉਸ ਤੋਂ ਬਾਅਦ ਕਿਵੇਂ ਦੋਸ਼ੀਆਂ ਨੂੰ ਬਚਾਉਣ ਲਈ ਸਾਜ਼ਿਸ਼ਾਂ ਕੀਤੀਆਂ ਜਾਂਦੀਆਂ ਸਬੂਤ ਮਟਾਏ ਜਾਂਦੇ ਆ ਗੁੰਡੇ ਭੇਜੇ ਜਾਂਦੇ ਆ ਤੇ અત્યੰਤ ਜਿਹੜਾ ਅਤਿਆਚਾਰ ਜਾਂ ਇਨਜਸਟਿਸ ਦੇਖਣ ਨੂੰ ਮਿਲਦਾ ਉਸ ਦੇ ਬਾਰੇ ਸਾਡੀ ਉਹ ਡਿਮਾਂਡ ਆ ਕਿ ਉਹ ਜਿਹੜਾ ਜਸਟਿਸ ਆ ਉਹਨੂੰ ਟਾਈਮਲੀ ਫਾਸਟ ਟਰੈਕ ਕੋਰਟ ਦੇ ਥਰੂ ਹਾਲਾਂਕਿ ਸੀਬੀਆਈ ਨੂੰ ਜਾਂਚ ਦੇ ਦਿੱਤੀ ਹੈ ਸਰਕਾਰ ਨੇ ਫਾਸਟ ਟਰੈਕ ਕੋਰਟ ਦੇ ਥਰੂ ਉਹਦਾ ਜਸਟਿਸ ਹੋਵੇ ਦੋਸ਼ੀਆਂ ਨੂੰ ਸਜ਼ਾ ਮਿਲੇ ਤੇ ਇੱਕ ਐਗਜ਼ਾਮਪਲ ਸੈੱਟ ਹੋਵੇ ਆਮ ਤੌਰ ਤੇ ਕਿਹਾ ਜਾਂਦਾ ਸੀ ਕਿ ਕੁੜੀਆਂ ਛੋਟੇ ਕੱਪੜੇ ਪਾਉਂਦੀਆਂ ਜਾਂ ਕੁਝ ਇਸ ਤਰ੍ਹਾਂ ਰਾਤ ਨੂੰ ਘੁੰਮਦੀਆਂ ਪਟਕੀ ਉਹ ਕੁੜੀ ਰਾਤ ਨੂੰ ਕਿਤੇ ਬਾਹਰ ਘੁੰਮ ਰਹੀ ਸੀ ਕਿ ਉਸਨੇ ਛੋਟੇ ਕੱਪੜੇ ਪਾਏ ਸੀ ਨਹੀਂ ਉਹ ਆਪਣੇ ਕਾਲਜ ਵਿੱਚ ਆਪਣੇ ਡਿਪਾਰਟਮੈਂਟ ਵਿੱਚ ਇੱਕ ਕਮਰੇ ਵਿੱਚ ਸੀ ਜੀ ਉੱਥੇ ਵੀ ਸਾਡੀਆਂ ਧੀਆ ਭੈਣਾ ਨਹੀਂ ਸੇ ਤਾਂ ਅਸੀਂ ਕਿੱਥੇ ਜਾਈਏ ਡਾਕਟਰਸ ਦਾ ਡਾਕਟਰ ਸਾਹਿਬ ਦੀ ਕ੍ਰੀਮ ਆਫ ਸੋਸਾਇਟੀ ਬਹੁਤ ਜ਼ਿਆਦਾ ਪੜ੍ਹਾਈ ਕਿਸੀਆਂ ਹੋ ਜਾਂਦੀਆਂ ਪਰਿਵਾਰ ਦੀਆਂ ਜਿਹਦੇ ਡਾਕਟਰ ਬਣਦਾ ਉਸ ਤਰ੍ਹਾਂ ਡਾਕਟਰ ਬਣਾ ਕੇ ਕਿਵੇਂ ਨੀਟ ਪੀਜੀ ਫਿਰ ਨੀਟ ਯੂਜੀ ਪਹਿਲਾਂ NEET PG ਫਿਰ UG ਫਿਰ PG ਕਰਕੇ ਕਿਵੇਂ ਉੱਥੇ ਕੋਈ ਪਹੁੰਚਦਾ ਉਸ ਤੋਂ ਬਾਅਦ ਉਹਦੀ ਸਿਕਿਉਰਿਟੀ ਦਾ ਕੋਈ ਖਾਸ ਪ੍ਰਬੰਧ ਨਹੀਂ ਹੈ ਵਰਕਿੰਗ ਕੰਡੀਸ਼ਨਸ ਬਹੁਤ ਹੀ ਮਿਜ਼ਰੀਬਲ ਨੇ ਇੰਨਾ ਸਟ्रेस ਹੈ ਇਨਾਂ ਚ ਉਸ ਤੋਂ ਬਾਅਦ ਸਿਕਿਉਰਿਟੀ ਵੀ 78% ਡਾਕਟਰ ਜਿਹੜੇ ਆ ਉਹਨਾਂ ਨੇ ਮੰਨਿਆ ਕਿ ਸਾਨੂੰ ਸਟ्रेस ਫੈਕਟਰ ਹੈ ਕਿ ਸਾਡੀ ਸਿਕਿਉਰਿਟੀ ਦਾ ਪ੍ਰਬੰਧ ਨਹੀਂ ਹੈ ਇੱਕ ਸਰਵੇ ਹੋਇਆ ਸੋ ਅਸਲੀ ਇਹ ਡਿਮਾਂਡ ਆ ਕਿ ਸਿਕਿਉਰਿਟੀ ਅਰੇਂਜਮੈਂਟਸ ਹੋਣ ਇੱਕ ਪੂਰੇ ਇੰਡੀਆ ਦੀ ਹੜਤਾਲ ਇਕੱਲੀ ਨਹੀਂ ਸੀ ਪਟਿਆਲਾਸ ਕਰ ਰਹੇ ਆ PCMS ਐਸੋਸੀਏਸ਼ਨ ਵੱਲੋਂ ਪੂਰੇ ਪੰਜਾਬ ਚ ਆ ਔਰ ਸਾਰੀਆਂ ਸਟੇਟਸ ਪੂਰੇ ਇੰਡੀਆ ਵਿੱਚ ਹੀ ਹੈ ਜੋ ਹੈ ਚੱਲ ਰਹੀ ਹੈ ਤੇ ਅਸੀਂ ਸਰਕਾਰ ਅੱਗੇ ਇਹੀ ਗੁਜ਼ਾਰਿਸ਼ ਕਰਦੇ ਆ ਹਾਲਾਂਕਿ ਪੀਐਮ ਸਾਹਿਬ ਨੇ ਕੱਲ ਬਿਆਨ ਦਿੱਤਾ ਇੱਕ ਕਿ ਸਾਡੀਆਂ ਧੀਆਂ ਭੈਣਾਂ ਦੀ ਸਿਕਿਉਰਟੀ ਤੇ ਸੋਚਣ ਦੀ ਲੋੜ ਹੈ ਬਟ ਸਾਡੇ ਸਟੇਟ ਗਵਰਨਮੈਂਟ ਵੱਲੋਂ ਕੋਈ ਬਿਆਨ ਨਹੀਂ ਆਇਆ ਇਸ ਦੇ ਰਿਗਾਰਡਿੰਗ ਜਿਹੜਾ ਬਹੁਤ ਹੀ ਮੰਦਭਾਗੀ ਗੱਲ ਆ ਇਸ ਪ੍ਰੋਟੈਸਟ ਨਾਲ ਕੀ ਲੱਗਦਾ ਕਿ ਹੋਰ ਕਰੇਗਾ ਕੀ ਜੂਰੇਗਾ ਕਿ ਸਰਕਾਰ ਦੀ ਜਿੰਮੇਵਾਰੀ ਸਰਕਾਰ ਚ ਕਾਫੀ ਸਾਰੇ ਐਮਐਲਏ ਇਹੋ ਜਿਹੇ ਨੇ 10 ਤੋਂ ਜ਼ਿਆਦਾ ਐਮਐਲਏ ਜਿਹੜੇ ਖੁਦ ਡਾਕਟਰ ਨੇ ਅਸੀਂ ਚਾਹੁੰਦੇ ਹਾਂ ਕਿ ਉਹ ਅੱਗੇ ਆਉਣ ਉਹ ਦੇਖਣ ਕਿ ਕਿਵੇਂ ਕਾਨੂੰਨ ਦੇ ਤਹਿਤ ਕੋ ਕਾਨੂੰਨ ਬਣਾ ਕੇ ਜਿਵੇਂ ਇੱਕ ਸਾਈਡੀ ਮੰਗ ਹੈ ਸੈਂਟਰਲ ਪ੍ਰੋਟੈਕਸ਼ਨ ਐਕਟ ਕਾਨੂੰਨ ਪਹਿਲਾਂ ਬਣੇ ਹੋਏ ਐਮਪਲੀਮੈਂਟ ਨਹੀਂ ਹੋਏ ਪੰਜਾਬ ਦਾ ਆਪਣਾ ਕਾਨੂੰਨ ਹੋਰ ਕਿਸੇ ਸਟੇਟ ਨੇ ਆਪਣਾ ਕਾਨੂੰਨ ਬਣਾਇਆ ਇੱਕ ਸੈਂਟਰ ਗਵਰਨਮੈਂਟ ਦਾ ਐਕਟ ਸੈਂਟਰਲ ਪ੍ਰੋਟੈਕਸ਼ਨ ਐਕਟ ਜੋ 1920 ਤੋਂ ਲੈ ਕੇ ਅਰਸਰ 1920 2020 ਤੋਂ ਲੈ ਕੇ ਉਹਦਾ ਡਰਾਫਟ ਹੈ ਪਰ ਰਾਜ ਸਭਾ ਨੇ ਉਹਨੂੰ ਅੱਗੇ ਨਹੀਂ ਕੀਤਾ ਤੇ ਉਹ ਹੁਣ ਚ ਨਹੀਂ ਆਇਆ ਕਮੇਟੀ ਨੇ ਇਹ ਕਹਤਾ ਸੀ ਕਿ ਐਕਟਰੀ ਲੋਡ ਨਹੀਂ ਹੈ ਬਟ ਜੋ-ਜੋ ਇਨਸੀਡੈਂਸ ਹੈ ਇਨਸੀਡੈਂਸ ਹੋਰ ਵਧਣਗੇ ਕਿਉਂਕਿ ਲੋਕਾਂ ਦਾ ਜਿਹੜਾ ਕਰੋਸ਼ ਆ ਉਹ ਡਾਕਟਰਾਂ ਤਰਫ ਘਟਾ ਹੈ ਕਿ ਸਰਕਾਰੀ ਸਿਸਟਮ ਦੇ ਥਰੂ ਜ਼ਿਆਦਾ ਹੈ ਹੁਣ ਅੱਗੇ ਤਾਂ ਜੂਨੀਅਰ ਡਾਕਟਰ ਮਿਲੇਗਾ ਉਹਨਾਂ ਨੂੰ ਉਹਦੇ ਤੇ ਹੀ ਉਹਨਾਂ ਦਾ ਸਾਰਾ ਗੁੱਸਾ ਨਿਕਲੇਗਾ ਕਿਉਂਕਿ ਜਿੰਨੇ ਵਾਅਦੇ ਕੀਤੇ ਜਾਂਦੇ ਆ ਉਹ ਵਾਅਦੇ ਉਹਨਾਂ ਨੂੰ ਨਹੀਂ ਪੂਰੇ ਨਹੀਂ ਹੁੰਦੇ ਵਾਅਦਾ ਕੀਤਾ ਜਾਂਦਾ ਵੱਡੇ ਮੈਨਰ ਲਾ ਕੇ ਸਾਰੀਆਂ ਦਵਾਈਆਂ ਮੁਫਤ ਸਾਰੇ ਟੈਸਟ ਮੁਫਤ ਤਾਂ ਤੁਸੀਂ ਆਪ ਜਾ ਕੇ ਦੇਖ ਲਓ ਚਲੋ ਅੱਜ ਤਾਂ ਹੜਤਾਲ ਹੈ ਕੁਝ ਕਿਸੇ ਦਿਨ ਆ ਕੇ ਸਰਪ੍ਰਾਈਜ਼ ਚੈੱਕ ਕਰ ਲੈਣਾ ਮੇਰੇ ਵੀਰ ਪ੍ਰੈਸ ਵਾਲੇ ਤੇ ਦੇਖ ਲੈਣਾ ਕਿ ਕਿੰਨਾ ਕਿੱਥੇ ਫੈਸਿਲਿਟੀਆਂ ਅਵੇਲੇਬਲ ਹੈ ਬਹੁਤ ਬਹੁਤ ਸ਼ੁਕਰੀਆ